ਵੱਲੋਂ ਰਲ ਮਿਲ ਕੇ ਅਰਦਾਸ ਬੇਨਤੀ ਕਰਵਾਈ ਜਾ ਰਹੀ ਹੈ ਸੱਚੇ ਪਾਤਸ਼ਾਹ ਜੀ। ਸੋ ਗੁਰੂ ਪਿਆਰੇ ਸਾਰੇ ਬੱਚਿਆਂ ਨੂੰ, ਖਿਡਾਰੀਆਂ ਨੂੰ ਸੱਚੇ ਪਾਤਸ਼ਾਹ ਕੋਚਿੰਗ ਦੇਣ ਦੇ ਲਈ, ਚੰਗੀ ਕੋਚਿੰਗ ਮਿਲਣ ਦੇ ਲਈ, ਕੱਚੇ ਚੰਗੀ ਕੋਚਿੰਗ ਦੇਣ ਦੇ ਲਈ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ। ਕੋਚਿੰਗ ਦੇਣ ਦੇ ਲਈ ਗੁਰੂ ਪਿਆਰੇ ਭਾਈ ਸਾਹਿਬ ਭਾਈ ਬਲਜੀਤ ਸਿੰਘ ਸੱਚੇ ਪਾਤਸ਼ਾਹ ਬੱਚਿਆਂ ਨੂੰ ਕੋਚਿੰਗ ਦੇਣਗੇ ਜੀ। ਸੋ ਇਹਨਾਂ ਦੇ ਸਿਰ ਤੇ, ਸਾਰੇ ਖਿਡਾਰੀਆਂ ਦੇ ਸਿਰ ਤੇ ਮਿਹਰ ਕਦਕਾਂ ਸੱਚੇ ਪਾਤਸ਼ਾਹ ਦਾ ਫਤਿਹ ਵਸੀ। ਸਾਰੇ ਖਿਡਾਰੀਆਂ ਦੇ ਵਿੱਚ ਏਕਾ, ਥਵਾਕ, ਸੁੱਖ, ਸ਼ਾਂਤੀ, ਚੜ੍ਹਦੀ ਕਲਾ ਦੀ ਪ੍ਰਾਪਤੀ ਕਰਨ ਦਾ ਦੁੜਕਣਾ ਲੱਜ ਤੇ ਪਦਕ ਹਰ ਦਾ ਫਤਿਹ ਵਸ ਜੀ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬਾਬੇ ਜੀ
ਬੋਲੇ ਸੋ ਨਿਹਾਲ।
ਥੋੜਾ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਜੋ ਕਿ ਪਿੰਡ ਗਹਿਲ ਦੇ ਵਿੱਚ ਪੈਂਤੀ ਹਜ਼ਾਰ ਸਿੰਘ ਸਿੰਧਰੀਆਂ ਸਿੰਘ ਸਿੰਧਰੀ ਅਹ ਸਿੰਘ ਸਿੰਘਣੀਆਂ ਬੱਚੇ ਅਹ ਸ਼ਹੀਦ ਹੋਏ ਆ। ਉਹ ਧਰਤੀ ਦੇ ਉੱਤੇ ਅਸੀਂ ਚਾਲੀ ਪੰਜਾਹ ਸਾਲ ਤੋਂ ਟੂਰਨਾਮੈਂਟ ਕਰਾਉਣੇ, ਕਬੱਡੀ ਦਾ ਵੀ, ਕ੍ਰਿਕਟ ਦਾ ਵੀ, ਫੁੱਟਬਾਲ ਦਾ ਵੀ। ਹਰ ਸਾਲ ਦੀ ਤਰ੍ਹਾਂ ਅਸੀਂ ਹੁਣ ਇੱਥੇ ਬਰਨਾਲੇ ਤੋਂ ਸਾਡਾ ਬੱਚਾ ਬਲਜੀਤ ਸਿੰਘ ਕੋਚਿੰਗ ਦੇਣ ਆਇਆ। ਬੜਾ ਸਿਆਣਾ ਸਮਝਦਾਰ ਬੱਚਾ। ਅਸੀਂ ਉਸ ਨੂੰ ਕਿਹਾ ਵੀ ਬੱਚਿਆਂ ਨੂੰ ਪੂਰਾ ਘੂਰ ਕੇ ਉਹਨਾਂ ਨੂੰ ਕੋਚਿੰਗ ਦਿੱਤੀ ਜਾਵੇ ਅਤੇ ਕਿਸੇ ਵੀ ਬੱਚੇ ਦਾ ਕੋਈ ਨਸ਼ੇ ਦਾ ਗੋਲੀ ਗੱਟਾ ਜਾਂ ਟੀਕਾ ਕਰਦਾ ਦੇਖ ਲਿਆ, ਅਸੀਂ ਤੈਨੂੰ ਵੀ ਘੂਰਾਂਗੇ ਇਸ ਗੱਲ ਦਾ, ਤੈਨੂੰ ਵੀ ਸਜ਼ਾਵਾਂ ਦੇਵਾਂਗੇ, ਤੂੰ ਬਖਸ਼ਣਾ ਨਹੀਂ। ਚਾਹੇ ਮੇਰਾ ਬੱਚਾ ਹੋਵੇ, ਚਾਹੇ ਕਿਸੇ ਦਾ ਗਿਆਨੀ ਦਾ ਬੱਚਾ ਹੋਵੇ, ਕਿਸੇ ਦਾ ਵੀ ਹੋਵੇ, ਉਹ ਬੱਚੇ ਨੂੰ ਪੂਰਾ ਘੂਰ ਕੇ ਸਾਰੀ ਜਿੰਨੇ ਵੀ ਤੁਸੀਂ ਕਲੱਬਾਂ ਨੇ ਸਾਡੇ ਪਿੰਡ ਦਾ ਨਾਮ ਬਣੇ, ਕੋਈ ਬੱਚਾ ਕਬੱਡੀ ਦੇ ਵਿੱਚ ਬਾਹਰ ਜਾਵੇ, ਕੋਈ ਅ, ਫੌਜ 'ਚ ਜਾਵੇ, ਕੋਈ ਪੁਲਿਸ 'ਚ ਭਰਤੀ ਹੋਵੇ, ਜੋ ਸਾਡਾ ਪਿੰਡ ਆ ਗਹਿਲਾਂ, ਬੜਾ ਅ, ਸਿੰਘਾਂ ਸ਼ਹੀਦਾਂ ਦੀ ਧਰਤੀ ਦਾ ਪਿੰਡ ਆ ਇਹ ਗਹਿਲ। ਇਹ ਜਮਾ ਬਾਬੇ ਭਗਤ ਭਾਈ ਭਗਤ ਦੀ ਜਗ੍ਹਾ ਗੁਰਦੁਆਰਾ ਜਮਾ ਉਹਦੇ ਨਾਲ ਗਰਾਊਂਡ ਆ। ਅੱਜ ਤੱਕ ਪੰਜਾਹ ਸਾਲ ਹੋ ਟੂਰਨਾਮੈਂਟ ਹੁੰਦੇ ਨੂੰ, ਕਿਤੇ ਕਿਸੇ ਦੇ ਬੱਚੇ ਦੇ ਸੱਟ ਫੇਟ ਨਹੀਂ ਵੱਜੀ। ਅਸੀਂ ਇਹਨਾਂ ਦੀ ਜਿੰਨੀ ਵੀ ਆ ਨਗਰ ਬੰਨਿਓ ਇਹਨਾਂ ਦੀ ਉਪਰਾਲਾ ਕਰਾਂਗੇ, ਇਹਨਾਂ ਨਾਲ ਅਸੀਂ ਸਹਿਯੋਗ ਦੇਵਾਂਗੇ। ਸਾਰੀਆਂ ਕਲੱਬਾਂ, ਸਾਰੀਆਂ ਪੰਚਾਇਤਾਂ, ਸਾਰੇ ਲੰਬੜਦਾਰ ਨੰਬਰ, ਸਾਰੇ ਜਿੰਨੇ ਪ੍ਰਧਾਨ ਨੇ, ਅਸੀਂ ਸਾਰੇ ਸਹਿਮਤ ਹਾਂ, ਪਰ ਬੱਚਿਆਂ ਨੂੰ ਘੂਰ ਕੇ ਨਸ਼ੇ ਤੋਂ ਰਹਿਤ ਰੱਖਣਾ ਅਸੀਂ ਇਹ। ਧੰਨਵਾਦ ਹੈ ਜੀ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ
ਬਾਬਾ ਜੀ ਚੱਕੋ।
ਬਾਬਾ ਜੀ ਵੱਲੋਂ ਜਿਹੜਾ ਰੀਬਨ ਕੱਟ ਕੇ ਉਦਘਾਟਨ ਕੀਤਾ ਜਾਂਦਾ।
ਬਹੁਤ ਧੰਨਵਾਦ ਜੀ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮਈ ਦੋ ਹਜ਼ਾਰ ਚੌਵੀ ਨੂੰ ਪਿੰਡ ਗਹਿਲ ਵਿਖੇ ਸਾਡਾ ਅ, ਕੈਂਪ ਦਾ ਉਦ- ਅ, ਉਦਘਾਟਨ ਕੀਤਾ ਗਿਆ, ਜਿੱਥੇ ਸਾਡੇ ਬੜੇ ਹੀ ਨਾਮਵਰ ਕੋਚ ਬੈਲੀ ਬਰਨਾਲਾ ਬਾਈ, ਜਿਨ੍ਹਾਂ ਦੀ ਕੋਈ ਜਾਣ ਪਹਿਚਾਣ ਦੀ ਮੁਹਤਾਜ ਨਹੀਂ, ਜਿਨ੍ਹਾਂ ਨੇ ਵੱਡੇ ਵੱਡੇ ਪਲੇਅਰਾਂ, ਨਾਮਵਰ ਪਲੇਅਰ ਪੈਦਾ ਕੀਤੇ ਆ, ਭੂਰੀ ਛੰਨਾ, ਜੱਗੂ ਹਾਕਮ ਵਾਲੀ, ਜਿਨ੍ਹਾਂ ਦਾ ਬੜਾ ਨਾਮ ਆ ਅੱਜ ਦੀ ਘੜੀ। ਅੱਜ ਇਹ ਕੈਂਪ ਗਹਿਲਾਂ ਵਿਖੇ ਸਟਾਰਟ ਹੋ ਰਿਹਾ ਹੈਗਾ। ਜਿੰਨੇ ਵੀ ਦੂਰ ਨੇੜੇ ਦੇ ਪਲੇਅਰ ਇਸ ਕੈਂਪ ਵਿੱਚ ਹਿੱਸਾ ਲੈਣਾ ਚਾਹੁੰਦੇ ਆ, ਉਹ ਹੇਠ ਦਿੱਤੇ ਨੰਬਰ ਤੇ ਕਨੈਕਟ ਕਰਕੇ ਆ ਸਕਦੇ ਆ ਤੇ ਇੱਥੇ ਰਹਿਣ ਸਹਿਣ ਦਾ ਪ੍ਰਬੰਧ ਪੂਰਾ ਵਧੀਆ ਹੋਊਗਾ, ਪੂਰੀ ਵਧੀਆ ਮਿਹਨਤ ਲੱਗੂਗੀ। ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਕੈਂਪ ਚਲਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਮਜੀਤ ਬੋਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਗਹਿਲਾਂ ਨਗਰ ਚ ਕੈਂਪ ਲੱਗਿਆ ਇੱਕ ਤਰੀਕ ਤੋਂ, ਹੁਮ ਹੁਮਾ ਕੇ ਪਹੁੰਚੋ। ਧੰਨਵਾਦ।
ਮੈਂ ਸੇਵਾ ਕਰਦਾ।
ਬਸ ਸੇਵਾ ਹੀ ਆ ਬਾਈ।
ਅੱਜ ਹੀ- ਅੱਜ ਹੀ ਇੱਕ ਮ- ਮਈ ਨੂੰ ਸਾਡੇ ਪਿੰਡ ਗਹਿਲ ਵਿਖੇ ਕਬੱਡੀ ਦਾ ਕੈਂਪ ਲੱਗਿਆ। ਸਾਰੇ ਕਬੱਡੀ ਵਾਲੇ ਮੁੰਡਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਸਾਡੇ ਪਿੰਡ ਦਾ ਅ, ਸਟਾਰ ਪਲੇਅਰ ਇਕਬਾਲ ਗਿੱਲ ਵੀ ਖੜਾ ਤੇ ਸਾਰੇ ਅ, ਜੋ ਵੀ ਅ, ਕਬੱਡੀ ਪ੍ਰੇਮੀ ਆ ਤੇ ਜੋ ਵੀ ਮਿਹਨਤ ਲਾਉਣਾ ਚਾਹੁੰਦੇ, ਸਭ ਨੂੰ ਬੇਨਤੀ ਕਰਦੇ ਆ ਵੀ ਇੱਥੇ ਹਮ ਹਮ ਆ ਕੇ ਪਹੁੰਚੋ ਤੇ ਕੈਂਪ ਜੁਆਇਨ ਕਰੋ ਤੇ ਇਹਨਾਂ ਦਾ ਰਹਿਣ ਸਹਿਣ ਦਾ ਜੋ ਵੀ ਪ੍ਰਬੰਧ ਆ, ਸਾਰਾ ਇਹ ਪਲੇਅਰ ਵੱਲੋਂ ਕੀਤਾ ਗਿਆ ਤੇ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰੇ ਜੀ। ਅਸੀਂ ਜੀ ਪਿੰਡ ਨਕੋ ਪਿੰਡ ਉੱਗੀ, ਨਕੋ- ਜ਼ਿਲ੍ਹਾ ਨਕੋਦਰ ਦੇ ਲਾਗਿਓਂ ਆਏ ਜੀ। ਪਿੰਡ ਗਹਿਲਾਂ ਕਬੱਡੀ ਟੂਰਨਾਮੈਂਟ ਕੈਂਪ ਲੱਗਾ ਜੀ ਅਤੇ ਬੈਲੀ ਬਰਨਾਲਾ ਜੀ ਕੈਂਪ ਲਾਉਂਦੇ ਆ ਜੀ। ਵੱਧ ਤੋਂ ਵੱਧ ਖਿਡਾਰੀ ਜੀ ਪਹੁੰਚੋ ਕੈਂਪ 'ਤੇ ਜੀ। ਰਹਿਣ ਸਹਿਣ ਦਾ ਜੀ ਬਹੁਤ ਵਧੀਆ ਪ੍ਰਬੰਧ ਇੱਥੇ, ਖਾਣ ਪੀਣ ਜੀ ਸਾਰਾ ਖੁਰਾਕ ਦੇਣਗੇ ਜੀ। ਸਤਿ ਸ਼੍ਰੀ ਅਕਾਲ ਜੀ।
ਜੋ ਆਪਣੇ ਨਗਰ ਦੇ ਵਿੱਚ ਸਰਕਾਰੀ ਹਾਈ ਸਕੂਲ ਦੇ ਗਰਾਊਂਡਾਂ ਦੇ ਵਿੱਚ ਜੋ ਕੈਂਪ ਲਗਾਇਆ ਗਿਆ ਗਾ, ਸਾਰੇ ਖਿਡਾਰੀਆਂ ਨੂੰ, ਜੋ ਕਬੱਡੀ ਦੇ ਪਲੇਅਰ ਆ, ਚਾਹੇ ਕ੍ਰਿਕਟ ਦੇ ਆ, ਚਾਹੇ ਵਾਲੀਬਾਲ ਦੇ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਇਹ ਜੋ ਕੈਂਪ ਲੱਗਿਆ ਗਾ ਉਹ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅਤੇ ਪਿੰਡ ਦੇ ਗਹਿਲ ਦੇ ਸਮੁੱਚੀ ਸਾਧ ਸੰਗਤ ਵੱਲੋਂ ਲਗਾਇਆ ਗਿਆ ਗਾ। ਸਾਰਿਆਂ ਨੂੰ ਬੇਨਤੀ ਆ, ਜਿੰਨੇ ਵੀ ਖਿਡਾਰੀ ਕੋਈ ਸੋਹੀਆਂ, ਦਵਾਨੇ, ਠੂਰ ਕਿਤੋਂ ਵੀ ਪੰਜਾਬ ਦੇ ਵਿੱਚੋਂ ਆਉਣਾ ਚਾਹੁੰਦਾ, ਉਹਦਾ ਰਿਹਾਇਸ਼ ਦਾ ਸਾਰਾ ਖਰਚਾ ਫ੍ਰੀ ਹੈਗਾ ਤੇ ਉਹਨਾਂ ਨੂੰ ਖੁਰਾਕ ਵੀ ਦਿੱਤੀ ਜਾਊਗੀ। ਜ਼ਰੂਰ ਪਹੁੰਚੋ ਇੱਕ ਮਈ ਨੂੰ ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ।